ਜੈ ਮਾਤਾ ਦੀ ਦੋਸਤੋ, ਰੱਖੜੀ ਦੇ ਪਾਵਨ ਤਿਉਹਾਰ ਦੇ ਉੱਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦਿਲੋਂ। ਔਰ ਬਹੁਤ ਵਧੀਆ ਰਿਹਾ ਦਿਨ ਅੱਜ ਸਾਡਾ, ਤੁਹਾਡਾ ਇੰਨਾ ਪਿਆਰ ਮਿਲਿਆ ਸਾਨੂੰ। ਇੱਕ ਛੋਟੀ ਜਿਹੀ ਐਡ ਪਾਈ ਸੀ ਮੈਂ ਘੜੀ ਦੇ ਬਾਰੇ, ਬਹੁਤ ਵਾਚਸ, ਬਹੁਤ ਘੜੀਆਂ ਵਿਕੀਆਂ ਅੱਜ। ਮਤਲਬ ਕਿ ਇੱਕ ਇੱਕ ਬੰਦਾ ਤਿੰਨ ਤਿੰਨ ਘੜੀਆਂ ਲੈ ਕੇ ਗਿਆ ਵਾ। ਔਰ ਆਨਲਾਈਨ ਤੋਂ ਵੀ ਸਾਨੂੰ ਬਹੁਤ ਜ਼ਿਆਦਾ ਆਰਡਰ ਆਏ ਨੇ। ਆਨਲਾਈਨ ਵੀ ਅਸੀਂ ਡਿਲੀਵਰੀ ਦੇਵਾਂਗੇ ਉਹਨਾਂ ਨੂੰ ਬਿਲਕੁਲ ਫ੍ਰੀ ਆਫ ਕੋਸਟ। ਬਹੁਤ ਜ਼ਿਆਦਾ ਪਿਆਰ ਤੁਸੀਂ ਸਾਨੂੰ ਨਵੀਂ ਸ਼ੋਪ ਤੇ ਦੇ ਰਹੇ ਹੋ। ਮੈਨੂੰ ਯਕੀਨ ਨਹੀਂ ਸੀ, ਮੈਨੂੰ ਇਦਾਂ ਲੱਗਦਾ ਸੀ ਕਿ ਸ਼ਾਇਦ ਕਿ ਜਦੋਂ ਅਸੀਂ, ਮੇਰਾ ਇੱਕ 17 ਸਾਲ ਦਾ ਪੁਰਾਣਾ ਅੱਡਾ, ਜੋ ਮੇਰੀ ਪੁਰਾਣੀ ਸ਼ੋਪ ਸੀ, ਕਿ ਉਹ ਮੈਂ ਨਵੀਂ ਜਗ੍ਹਾ ਲੈ ਕੇ ਜਾ ਰਿਹਾ। ਕੋਈ ਮੇਰੀ ਐਡ ਨਹੀਂ, ਸਿਰਫ ਸੋਸ਼ਲ ਮੀਡੀਆ ਮੇਰੀ ਐਡ ਆ। ਕੋਈ ਮੇਰੀ ਪੈਂਫਲੇਟ ਐਡ ਨਹੀਂ, ਕੋਈ ਦੀਵਾਰਾਂ ਦੇ ਉੱਤੇ ਕੋਈ ਐਡ ਨਹੀਂ, ਕੋਈ ਮੁਨਿਆਦੀ ਨਹੀਂ, ਕੁਛ ਨਹੀਂ ਹੈ। ਸਿਰਫ ਇੱਕ ਸੋਸ਼ਲ ਮੀਡੀਆ ਦੇ ਉੱਤੇ ਐਡ ਦੇ ਜ਼ਰੀਏ ਕਰਕੇ, ਤੁਹਾਡੇ ਕਰਕੇ ਮੇਰੇ ਕੋਲੇ ਫੁੱਲ ਰਸ਼ ਰਹਿੰਦਾ ਨਵੀਂ ਜਗ੍ਹਾ ਤੇ ਵੀ। ਬਹੁਤ ਬਹੁਤ ਧੰਨਵਾਦ। ਪਰ ਇੱਥੇ ਰਸ਼ ਮਹਿਸੂਸ ਨਹੀਂ ਹੁੰਦਾ ਕਿਉਂਕਿ ਇੱਥੇ ਵਾਈਡ ਹੈ ਸ਼ੋਪ ਮੇਰੀ, ਕਾਫੀ ਖੁੱਲ੍ਹੀ ਹੈ। ਪੁਰਾਣੀ ਸ਼ੋਪ ਥੋੜ੍ਹੀ ਜਿਹੀ ਕੰਜਸਟਡ ਸੀ, ਸ਼ੋਪ ਤੰਗ ਸੀ। ਇਸ ਲਈ ਤੁਹਾਡੇ ਪਿਆਰ ਕਰਕੇ ਜਿਵੇਂ ਜਿਵੇਂ ਤੁਹਾਡਾ ਦਿਨ ਦਿਨ ਪਿਆਰ ਮੇਰਾ ਵੱਧਦਾ ਜਾ ਰਿਹਾ, ਤੁਹਾਡੀ ਆਗਮਨ ਮੇਰੇ ਕੋਲੇ ਹੁੰਦਾ ਜਾ ਰਿਹਾ, ਔਰ ਮੈਨੂੰ ਮੇਰਾ ਵੀ ਫਰਜ਼ ਬਣਦਾ ਸੀ ਕਿ ਤੁਹਾਨੂੰ ਜੀ ਆਇਆਂ ਨੂੰ ਮਤਲਬ ਆਖਣ ਲਈ ਇੱਕ ਵਧੀਆ ਸਪੇਸ ਦਿੱਤੀ ਜਾਵੇ, ਤੁਹਾਨੂੰ ਵਧੀਆ ਜਗ੍ਹਾ ਲੈ ਕੇ ਆਂਦਾ ਜਾਵੇ, ਹੈ ਨਾ? ਇਹ ਮੇਰੇ ਫਰਜ਼ ਸੀ। ਪਰ ਮੇਰਾ ਇੱਕ ਦੋ ਦਿਨ ਬਹੁਤ ਮਨ ਉਦਾਸ ਰਿਹਾ ਕਿ ਮੈਂ ਨਵੀਂ ਸ਼ੋਪ ਤੇ ਆਇਆ, ਮੇਰਾ ਪੁਰਾਣਾ ਅੱਡਾ ਛੁੱਟਿਆ। ਮਤਲਬ ਤੁਸੀਂ ਮੈਨੂੰ ਪਿਆਰ ਦਿੱਤਾ, ਉਹ ਉਦਾਸੀ ਮੇਰੀ ਖੁਸ਼ਹਾਲੀ ਦੇ ਵਿੱਚ ਅੱਜ ਚੇਂਜ ਹੋ ਗਈ। ਬਹੁਤ ਬਹੁਤ ਦਿਲੋਂ ਧੰਨਵਾਦ। ਸਾਹਮਣੇ SBI bank ਯਾਦ ਰੱਖਿਓ, ਸਾਹਮਣੇ SBI bank. ਹਨੇਰਾ ਹੋਇਆ ਹੋਇਆ, ਤੁਹਾਨੂੰ ਦਿਖੇਗਾ ਨਹੀਂ ਕਿਉਂਕਿ ਰਾਤ ਦਾ ਟਾਈਮ ਆ, 7:30 ਵੱਜ ਗਏ ਨੇ, ਰੱਖੜੀ ਵਾਲਾ ਦਿਨ ਹੈ। ਬਹੁਤ ਵਧੀਆ ਲੱਗਦਾ, ਬਹੁਤ ਵਧੀਆ। ਦੇਖੋ, ਰਾਤ ਦੇ ਟਾਈਮ ਵੀ ਸਾਡੇ ਕੋਲੇ ਕਸਟਮਰ ਹੈ। ਬਹੁਤ ਬਹੁਤ ਪਿਆਰ ਮਿਲਿਆ ਤੁਹਾਡਾ। Thank you so much. ਜੈ ਮਾਤਾ ਦੀ, ਜੈ ਮਾਤਾ।